ਕੱਲ੍ਹ ਜੋ ਕਿਸਾਨ ਯੂਨੀਅਨਸ ਦੀ ਮੀਟਿੰਗ ਦੇ ਵਿੱਚ ਵਤੀਰਾ ਪੰਜਾਬ ਦੇ ਚੀਫ ਮਿਨਿਸਟਰ ਦਾ ਸੀ, ਉਹਨਾਂ ਦੇ ਆਪਣੇ ਹੀ ਵੱਡੇ ਲੀਡਰਸ ਜਿਹੜੇ ਨੇ, ਉਗਰਾਹਾਂ ਸਾਹਿਬ ਨੇ, ਰਾਜੇਵਾਲ ਸਾਹਿਬ ਨੇ ਬਾਹਰ ਆ ਕੇ ਦੱਸਿਆ ਕਿ ਚੰਗੀ ਭਲੀ ਮੀਟਿੰਗ ਚੱਲਦੀ ਨੂੰ ਅਖੀਰ ਦੇ ਵਿੱਚ ਭਗਵੰਤ ਮਾਨ ਅਚਾਨਕ ਉੱਠੇ, ਮੀਟਿੰਗ ਖਤਮ ਕਰਕੇ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਤੁਹਾਡੀ ਇੱਕ ਵੀ ਸ਼ਰਤ ਮੰਨਣ ਨੂੰ ਤਿਆਰ ਨਹੀਂ, ਤੇ ਮੀਟਿੰਗ ਚੋਂ ਉੱਠ ਕੇ ਚਲੇ ਗਏ। ਕਿਸਾਨ ਯੂਨੀਅਨਸ ਦੇ ਲੀਡਰਸ ਦਾ ਇਹ ਕਹਿਣਾ ਸੀ ਕਿ ਅਸੀਂ ਬਹੁਤ ਸਾਰੇ ਚੀਫ ਮਿਨਿਸਟਰਸ ਦੇ ਨਾਲ ਅਸੀਂ ਪਿਛਲੇ ਸਾਲਾਂ ਵਿੱਚ ਡੀਲ ਕੀਤਾ, ਇਸ ਕਿਸਮ ਦਾ ਰਵੱਈਆ ਅਨਡੈਮੋਕ੍ਰੈਟਿਕ ਕਿਸੇ ਵੀ ਮੁੱਖ ਮੰਤਰੀ ਦਾ ਨਹੀਂ ਰਿਹਾ। ਇੰਨਾ ਸੰਗੀਨ ਮਸਲਾ ਹੋਏ, ਪੰਜਾਬ ਇੱਕ ਕਿਸਾਨੀ ਆਧਾਰਿਤ ਸੂਬਾ ਹੋਏ ਤੇ ਮੁੱਖ ਮੰਤਰੀ ਪੰਜਾਬ ਦਾ ਕਿਸਾਨਾਂ ਦੀ ਤੇ ਖੇਤ ਮਜ਼ਦੂਰਾਂ ਦੀ ਗੱਲ ਸੁਣਨ ਨੂੰ ਤਿਆਰ ਨਾ ਹੋਏ, ਇਸ ਤੋਂ ਵੱਡੀ ਬਦਕਿਸਮਤੀ ਸਾਡੇ ਸੂਬੇ ਦੀ ਕੀ ਹੋ ਸਕਦੀ? ਤੁਹਾਨੂੰ ਸਾਰਿਆਂ ਨੂੰ ਪਤਾ ਲੱਗਾ ਹੋਣਾ ਤੇ ਮੈਨੂੰ ਵੀ ਖਬਰਾਂ ਦੇ ਜ਼ਰੀਏ ਪਤਾ ਲੱਗਾ ਕਿ ਆਪ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ 10 ਦਿਨਾਂ ਦੇ ਵਿਪਾਸਨਾ ਤੇ, ਜਿਹਨੂੰ ਮੈਡੀਟੇਸ਼ਨ ਕਿਹਾ ਜਾਂਦਾ ਹੈ, ਤੇ ਯੋਗਾ ਵਾਸਤੇ ਹੁਸ਼ਿਆਰਪੁਰ ਆ ਰਹੇ। ਮੈਂ ਉਹਨਾਂ ਨੂੰ ਰਾਏ ਦਊਂਗਾ, ਕੇਜਰੀਵਾਲ ਸਾਹਿਬ, ਤੁਹਾਡੇ ਨਾਲੋਂ ਵੱਧ ਅੱਜ ਵਿਪਾਸਨਾ ਦੀ ਤੇ ਯੋਗਾ ਦੀ ਜ਼ਰੂਰਤ ਜਿਹੜੇ ਮਾਨਸਿਕ ਤੌਰ ਤੇ ਬਹੁਤ ਸਾਰੇ ਦਿਨਾਂ ਤੋਂ ਸੰਤੁਲਨ ਗਵਾ ਬੈਠੇ ਆ ਤੁਹਾਡੇ ਮੁੱਖ ਮੰਤਰੀ ਨੇ, ਇਹਨਾਂ ਨੂੰ ਹੈ। ਕਿਰਪਾ ਕਰਕੇ 10 ਦਿਨ ਇਹਨਾਂ ਨੂੰ ਹੁਸ਼ਿਆਰਪੁਰ ਬਿਠਾਓ, ਇਹਨਾਂ ਦਾ ਬਲੱਡ ਪ੍ਰੈਸ਼ਰ ਨਾਰਮਲ ਕਰੋ। ਜੋ ਵੀ ਪੰਜਾਬ ਨੂੰ ਜਿਸ ਕਿਸਮ ਦੀ ਲੀਡਰਸ਼ਿਪ ਦੀ ਲੋੜ ਹੈ, ਕਿਰਪਾ ਕਰੋ ਇਹਨਾਂ ਨੂੰ ਇੱਥੋਂ ਤੋਰਦਿਆਂ ਕਰੀਏ। ਕੋਈ ਸੰਜੀਦਾ ਸਿਆਸੀ ਆਦਮੀ ਜਿਹੜਾ ਐਸ ਔਖੀ ਘੜੀ ਦੇ ਵਿੱਚ ਪੰਜਾਬੀਆਂ ਦੀ ਬਾਂਹ ਫੜ ਸਕੇ, ਸੂਬੇ ਦੀ ਬਾਂਹ ਫੜ ਸਕੇ, ਇਸ ਕਿਸਮ ਦੀ ਲੀਡਰਸ਼ਿਪ ਦੀ ਲੋੜ ਹੈ। ਅੱਜ ਟਾਈਮ ਆ ਚੁੱਕਿਆ, ਪੰਜਾਬ ਨੂੰ ਭਗਵੰਤ ਮਾਨ ਦੀ ਲੋੜ ਨਹੀਂ। ਇਹ 3 ਸਾਲ ਦਾ ਡਰਾਮਾ ਚੱਲਦਾ ਹੋਇਆ, ਇਹ ਵਤੀਰਾ ਜਿਹੜਾ ਅਨਡੈਮੋਕ੍ਰੈਟਿਕ ਵਤੀਰਾ ਹੈ, ਇਹ ਵੇਖਦੇ ਹੋਏ 3 ਸਾਲ ਹੋ ਗਏ ਨੇ। ਹਰ ਚੌਥੇ ਦਿਨ ਚੀਫ ਮਿਨਿਸਟਰ ਕਦੀ ਹਸਪਤਾਲ ਦਾਖਲ ਹੋ ਜਾਂਦਾ ਹੈ, ਕਦੇ ਇਹਦੇ ਵਿਮਸਿਕਲ ਜਿਹੜੇ ਤੌਰ ਤਰੀਕੇ ਨੇ ਉਹ ਸਾਰੇ ਪੰਜਾਬ ਨੂੰ ਹੈਰਾਨ ਕਰ ਦਿੰਦੇ ਨੇ ਕਿ ਕਿਸ ਕਿਸਮ ਦਾ ਮੁੱਖ ਮੰਤਰੀ ਹੈ, ਕਈ ਕਈ ਦਿਨ ਲੋਕਾਂ ਨੂੰ ਮੁਲਾਕਾਤ ਨਹੀਂ ਕਰਦਾ। ਫਾਈਲਾਂ ਪੰਜਾਬ ਦੀਆਂ ਇੰਪੋਰਟੈਂਟ ਫਾਈਲਾਂ ਇਹਦੇ ਦਫ਼ਤਰ 'ਚ ਪਈਆਂ ਨੂੰ 8-8 ਮਹੀਨੇ ਹੋ ਗਏ ਨੇ। ਕੈਬਨਿਟ ਦੀ ਮੀਟਿੰਗ 5-5 ਮਹੀਨੇ ਨਹੀਂ ਬੁਲਾਉਂਦਾ।
ਹਾਊਸ ਜਿਹੜਾ ਵਿਧਾਨ ਸਭਾ ਦਾ, ਉਹਨੂੰ 5-5, 6-6 ਮਹੀਨੇ ਇਹ ਸੈਸ਼ਨ ਨਹੀਂ ਕਰਵਾਉਂਦੇ। ਪੰਜਾਬ ਦੇ ਲੋਕਾਂ ਦੀ ਜੋ ਸਥਿਤੀ ਬਣ ਚੁੱਕੀ ਹੈ, ਇਹਦੇ ਚੋਂ ਬਾਹਰ ਕੱਢਣ ਵਾਸਤੇ ਅੱਜ ਪੰਜਾਬ ਦੇ ਵਿੱਚ ਲੀਡਰਸ਼ਿਪ ਦੀ ਤਬਦੀਲੀ ਦੀ ਲੋੜ। ਤੋ ਮੈਂ ਆਪ ਦੇ ਕਨਵੀਨਰ ਨੂੰ ਕਹੂੰਗਾ, ਕੇਜਰੀਵਾਲ ਸਾਹਿਬ, ਤੁਸੀਂ ਪੰਜਾਬ ਨਾਲ ਜਿਹੜੇ ਕੀਤੇ ਵਾਅਦੇ ਨੇ, ਇਹਨਾਂ ਨੂੰ ਨਿਭਾਉਣਾ ਤੇ ਕੀ ਹੈ, ਕਿਸੇ ਨੂੰ ਹੁਣ ਤੁਹਾਡੇ ਤੋਂ ਕੋਈ ਆਸ ਉਮੀਦ ਨਹੀਂ, ਬਟ ਕਿਰਪਾ ਕਰਕੇ ਜਿਹੜੇ 2 ਸਾਲ ਰਹਿੰਦੇ ਨੇ, ਕੋਈ ਸੰਜੀਦਾ ਸਿਆਸੀ ਆਦਮੀ, ਜਿਸ ਆਰਥਿਕ ਤੌਰ ਤੇ ਜਿਸ ਸਥਿਤੀ 'ਚ ਅਸੀਂ ਹਾਂ, ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਾਰੋਬਾਰ ਇੱਥੋਂ ਦੇ ਮਹਿਫੂਜ਼ ਨਹੀਂ, ਉਹਨਾਂ ਵੱਲ ਕੋਈ ਤਰਸ ਕਰੋ। ਤੁਸੀਂ ਤੇ ਵਿਪਾਸਨਾ ਕਰਨੀ ਹੈ। ਅੱਜ ਪੰਜਾਬ ਦੇ ਲੋਕ ਖੁਦ ਸਾਰੇ ਦੇ ਸਾਰੇ ਵਿਪਾਸਨਾ ਤੇ ਜਾਣਾ ਚਾਹੁੰਦੇ ਨੇ। ਉਹਨਾਂ ਦੀ ਗੱਲ ਸੁਣੋ, ਇਮੀਡੀਏਟਲੀ ਐਕਟ ਕਰੋ। ਤੇ ਜਿੰਨੇ ਵੀ ਅੱਜ ਕਿਸਾਨ ਲੀਡਰਸ, ਉਹ ਜਿਨ੍ਹਾਂ ਦੀ ਪ੍ਰੀ ਹਾਊਸ ਅਰੈਸਟ ਕੀਤੀ ਸਵੇਰੋ ਸਵੇਰ ਛਾਪੇ ਮਾਰ ਕੇ, ਜਿਸ ਤਰ੍ਹਾਂ ਬ੍ਰਿਟਿਸ਼ ਇੰਡੀਆ ਰਾਜ ਦੇ ਵਿੱਚ ਅੰਗਰੇਜ਼ ਕਰਦੇ ਸੀ, ਜਿਹੜੀ ਉਹਨਾਂ ਦੀ ਸੋਚ ਸੀ, ਉਸ ਤੇ ਚੱਲਦੇ ਹੋਏ ਭਗਵੰਤ ਨੇ ਤੇ ਆਪ ਦੀ ਗਵਰਨਮੈਂਟ ਨੇ ਵਿਖਾ ਦਿੱਤਾ ਕਿ ਕਿਸੇ ਵੀ ਵਰਕ ਦੇ ਸੱਕੇ ਹੈ ਨਹੀਂ। ਤੇ ਮੈਂ ਭਗਵੰਤ ਜੀ, ਜੇ ਐਕਸ਼ਨ ਹੀ ਕਰਨਾ, ਕਿਸਾਨ ਯੂਨੀਅਨ ਤੇ ਨਾ ਕਰੋ। ਐਕਸ਼ਨ ਕਰਨਾ ਹੈ ਆਪਣੇ ਜਿਹੜੀ ਕਰਪਸ਼ਨ ਤੁਹਾਡੇ ਸੀਐਮਓ ਚੱਲ ਰਹੀ ਹੈ, ਬਿਊਰੋਕਰੈਟ ਕਰ ਰਹੇ, ਅਫਸਰਸ਼ਾਹੀ ਕਰ ਰਹੀ ਹੈ, ਪੁਲਿਸ ਦੇ ਅਫਸਰ ਕਰ ਰਹੇ ਨੇ, ਜਿਹੜੇ ਤੁਹਾਡੇ ਮਿਨਿਸਟਰਸ ਕਰ ਰਹੇ ਨੇ ਹਰ ਮਹਿਕਮੇ 'ਚ, ਜਿਹੜੇ ਤੁਹਾਡੇ ਐਮਐਲਏ, ਜੋ ਅੱਜ ਹਾਲਾਤ ਸੰਗਰੂਰ ਦੇ ਵਿੱਚ ਸਾਡੀ ਬੀਬੀ ਨਰਿੰਦਰ ਕੌਰ ਭਰਾਜ ਨੇ ਬਣਾਏ ਨੇ, ਜਾਂ ਰਾਮਪੁਰਾ ਫੂਲ ਦੇ ਵਿੱਚ ਤੁਹਾਡੇ ਐਮਐਲਏ ਨੇ ਜਿਸ ਕਿਸਮ ਦੇ ਹਾਲਾਤ ਬਣਾਏ ਨੇ, ਐਕਸ਼ਨ ਲੈਣਾ ਤੇ ਉਹਨਾਂ ਤੇ ਲਓ। ਕਿਸਾਨ ਤੇ ਛੋਟੀ ਕਿਸਾਨੀ ਦੀ ਤੇ ਖੇਤ ਮਜ਼ਦੂਰੀ ਦੀ ਤੇ ਪੰਜਾਬ ਦੀ ਜਿਹੜੀ ਪ੍ਰੋਬਲਮਸ ਹੈ ਨੇ, ਉਹਨਾਂ ਨੂੰ ਸਾਹਮਣੇ ਰੱਖਣ ਵਾਸਤੇ ਸੰਘਰਸ਼ ਕਰ ਰਹੇ ਨੇ। ਕੋਈ ਬੰਦਾ ਇੰਨਾ ਵਿਹਲਾ ਹੈ ਨਹੀਂ ਕਿ ਘਰਾਂ ਨੂੰ ਛੱਡੇ ਤੇ ਸੜਕਾਂ ਤੇ ਬੈਠੇ। ਤੋ ਇਸ ਗੱਲ ਕਾਰਨ ਮੈਂ ਕਿਸਾਨ ਯੂਨੀਅਨਜ਼ ਨੂੰ ਵੀ ਬੇਨਤੀ ਕਰੂੰਗਾ ਕਿ ਹੁੰਮ ਹੁਮਾ ਕੇ ਕਿਸਾਨ ਯੂਨੀਅਨਜ਼ ਨੇ ਇਸ ਕਿਸਮ ਦੀ ਲੀਡਰਸ਼ਿਪ ਦੀ, ਇਸ ਕਿਸਮ ਦੀ ਪਾਰਟੀ ਦੀ ਵੀ ਮਦਦ ਕੀਤੀ ਸੀ। ਹੁਣ ਤੁਸੀਂ ਆਪੇ ਵੇਖੋ, ਆਪਣੀਆਂ ਪਾਈਆਂ ਗੰਢਾਂ ਜਿਹੜੀਆਂ ਨੇ, ਹੁਣ ਮੂੰਹ ਨਾਲ ਆਪਾਂ ਨੂੰ ਖੋਲ੍ਹਣੀਆਂ ਪੈ ਰਹੀਆਂ ਸਾਰੇ ਪੰਜਾਬ ਨੂੰ। ਇਹਦੇ ਵਿੱਚ ਸਮੁੱਚਾ ਪੰਜਾਬੀ ਜਗਤ, ਪੰਜਾਬੀਆਂ ਨੂੰ ਮੈਂ ਅਪੀਲ ਕਰੂੰਗਾ, ਇਕੱਠੇ ਹੋਣ ਦਾ ਵਕਤ ਹੈ। ਇਸ ਕਿਸਮ ਦੇ ਅਨਪ੍ਰੋਫੈਸ਼ਨਲ, ਅਨਕੁਆਲੀਫਾਈਡ ਚੀਫ ਮਿਨਿਸਟਰਸ ਨੂੰ ਅੱਜ ਬਦਲਣ ਦਾ ਮੌਕਾ ਆਇਆ। ਸੋ ਇੰਨਾ ਹੀ ਮੈਂ ਇਹ ਕਹਿਣਾ ਚਾਹੁੰਦਾ, ਸਾਰੀ ਕਿਸਾਨ ਲੀਡਰਸ਼ਿਪ ਜਿਹੜੀ ਘਰਾਂ ਵਿੱਚ ਅਰੈਸਟ ਕੀਤੀ ਹੈ, ਉਹਨਾਂ ਸਾਰਿਆਂ ਨੂੰ ਇਮੀਡੀਏਟਲੀ ਛੱਡਿਆ ਜਾਏ, ਉਹਨਾਂ ਦੀਆਂ ਗੱਲ ਆਰਾਮ ਨਾਲ ਬੈਠ ਕੇ ਸੁਣੀ ਜਾਏ ਤੇ ਉਸ ਗੱਲ ਦਾ ਹੱਲ ਕੀਤਾ ਜਾਏ ਤੇ ਪੰਜਾਬ ਨੂੰ ਇੱਕ ਵਾਰ ਫੇਰ ਅਸੀਂ ਨਾਰਮਲਸੀ ਵੱਲ ਲੈ ਕੇ ਆ ਸਕੀਏ।